ਰੋਣੇ ਗੱਭਰੂ ਆ ਕਹਿੰਦੇ ਰੋੜੀ ਕੁੱਟਣ ਵਾਲੀ ਮਸ਼ੀਨ। shillu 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 Ladda shillu Ladda shillu Ladda shillu Ladda shillu Ladda shillu ਤੇ ਲੱਡਾ।
ਟੱਕਰ ਸਿਰੇ ਦੀ, ਸਿਰੇ ਦੀ, ਸਿਰੇ ਦੀ, ਹਲਕਾ ਖੜਕਾ ਦੜਕਾ, ਖੜਕਾ ਦੜਕਾ, ਆਓ ਬੱਲੇ ਬੱਲੇ, ਨਹੀਂ ਰੀਸਾਂ, shillu shillu shillu. ਪਰ ਤਾੜੀਆਂ ਕਹਿੰਦੇ ਬਲਪਰੀਏ ਲਈ ਵੱਜਣ ਪਾਲ ਹੈ ਤੇ ਨਾਲ ਸੰਧਵਾਂ ਪਿੰਡ ਦਾ ਗੋਲਾ ਹੈ। ਦੁਨੀਆ ਦੇ ਚਾਰ ਟੌਪਰ ਜਾਫੀ ਮੈਦਾਨ ਦੇ ਵਿੱਚ ਕਹਿੰਦੇ ਅੱਜ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ। ਆ ਕਾਲਮਾ ਵਾਲਾ ਹਰਪਾਲ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਕਿ ਜੱਫਾ ਮਾਰ ਕੇ ਕੁੜਕੀ ਪਾਲੀ ਲੱਤਾਂ ਨੂੰ ਕਿ ਜਿੰਦੇ ਵਾਂਗੂ ਗੋਲ ਹੋ ਗਿਆ। ਜਿੰਨਾ ਜ਼ੋਰ ਸੀ ਗੱਭਰੂਆ ਤੇਰਾ ਅੱਜ ਕੰਡੇ ਵਾਂਗੂ ਤੋਲ।
ਆਓ ਕੰਡੇ ਵਾਂਗੂ ਤੋੜ, ਪਰ ਜਦੋਂ ਏਰੀਏ ਦੇ ਵਿੱਚ ਆਉਂਦਾ ਸਧਾਰਨ ਜੀ ਜ਼ਿੰਦਗੀ। ਲਓ shillu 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 ਤੇ ਰਾਜੂ, shillu ਤੇ ਰਾਜੂ।
ਸਿਰਾ ਸਿਰਾ ਅੱਤ ਅੱਤ ਸਿਰਾ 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 ਸਿਰਾ,
ਆ kabaddi kabaddi ਹੋਈ ਪਈ ਹੈਰੀਸਾ, ਕਮਾਲ ਦਾ ਜੱਫਾ। ਆ shillu ਛਾ ਗਿਆ ਵਿੱਚ ਦੁਨੀਆ ਦੇ। ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਇਹਦਾ। ਆ ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਇਹਦਾ। ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਇਹਦਾ।
ਜਿਵੇਂ ਦੁਨੀਆ ਡਰੇ ਕਰੋਨੇ ਤੋਂ।
ਕੋਈ ਕਹਿੰਦਾ ਵੀ ਜੇ ਮੋਹਿਤ ਨਾਲ ਟੱਕਰ ਹੋ ਜਾਏ। ਆ shillu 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 ਤੇ ਅੰਬਾ, ਆ shillu ਤੇ ਅੰਬਾ, ਬੱਲੇ ਬੱਲੇ ਹੋਈ ਪਈ। ਆ ਨਹੀਂ ਸਹੇ। ਆਓ ਪਣ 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 ਰੇਡਰ ਦੇ
ਅਗਲਾ ਹੋ ਗਿਆ ਜਰਮਨਜੀਤ ਲੱਡਾ ਬਲਪੁਰੀਆ ਕਬੱਡੀ ਪਾ ਰਿਹਾ। shillu ਖੜਾ, ਹੁਣ ਚਾਰ ਖੜੇ ਨੇ, ਚਾਰਾਂ ਦੇ ਵਿੱਚੋਂ ਵਨ ਮੈਨ ਆਰਮੀ shillu shillu shillu.
ਓਏ ਜਿਸ ਦੀ ਉਡੀਕ ਕਰਦੇ ਸੀ, ਜਿਸ ਦੀ ਉਡੀਕ
ਮੱਖਣ ਅਲੀ ਸਾਹਿਬ ਕੀ ਖਿਆਲ ਆ ਫਿਰ?
ਏ shillu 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 shillu.
ਕਰਦੇ ਸੀ, ਜਿਸ ਦੀ ਉਡੀਕ ਕਰਦੇ ਸੀ।
ਆਓ ਕਰਾਓ ਵੱਡਾ ਇਲੂ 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 ਇਲੂ। ਆ ਟੱਕਰ ਦੀ ਕੋਸ਼ਿਸ਼ ਚੱਲਦੀ ਹੋਈ। ਆ ਕਬੱਡੀ ਇੱਕ ਪਾਸੇ ਜਰਮਨੀ ਦਾ shillu.
ਅੱਤ
ਲਾਓ ਰੇਡ ਰਾਜੂ ਕੋਟਲੇ ਭੜੀ ਵਾਲਾ।
ਆ kabaddi, ਆ kabaddi.
ਆਓ shillu ਸਿੱਧਾ ਹੀ ਲੱਗ ਗਿਆ, ਹੁਣ ਸਿੱਧਾ ਹੀ ਲੱਗ ਗਿਆ ਟੱਕਰ ਦੇ ਲਈ। ਆ kabaddi kabaddi ਹੋਈ ਪਈ। ਆ ਨਹੀਂ ਸਾ ਕਮਾਲ ਦਾ ਕਬੱਡੀ ਖਿਡਾਰੀ। ਆ ਰਾਜੂ ਤੇ shillu ਦਾ ਮੁਕਾਬਲਾ।
ਅੱਜ ਤੇ ਸਿਰਾ ਲੱਗਿਆ ਪਿਆ ਹੈ, ਸਿਰਾ।
ਏ
ਅੱਜ ਤੇ ਕਹਿੰਦੇ ਹਰੇ ਚ ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ ਹੈ।
ਵਾਹ। ਉਹ ਜਿਹੜਾ ਵੀ ਪਿਆਰ ਨਾਲ, ਪਿਆਰ ਨਾਲ ਆ ਜਿਹੜਾ।
ਦੁਨੀ।